ਦੋ ਨਾਮਾਲੂਮ ਵਿਅਕਤੀ ਮੋਟਰਸਾਈਕਲ ਤੇ ਨਸ਼ਾ ਵੇਚ ਰਹੇ ਨੇ, ਜਿਹਦੇ ਉੱਤੇ ਇਹ ਗੁਰਦਾਸਪੁਰ ਸਾਈਡ ਤੋਂ ਕਲਾਨੌਰ ਨੂੰ ਆ ਰਹੇ ਨੇ। ਇਸ ਉਪਰੰਤ ਆਪਾਂ ਅੱਡਾ ਨੜਾ ਵਾਲੀ ਉੱਥੇ ਨਾਕਾ ਲਾਇਆ ਤੇ ਦੂਸਰਾ ਜਿਹੜਾ ਬੰਦਾ ਹੈ ਉਹ ਹਿਮਾਚਲ ਪ੍ਰਦੇਸ਼ ਮੰਡੀ ਦਾ ਹੈ। ਇਹਦਾ ਨਾਮ ਚਤਰ ਸਿੰਘ ਪੁੱਤਰ ਹਰੀ ਸਿੰਘ ਹੈ ਤੇ ਇਹਦੇ ਤੇ ਪਹਿਲਾਂ ਵੀ ਪਰਚਾ ਦਿੱਲੀ 'ਚ 2 ਕਿਲੋ 600 ਗ੍ਰਾਮ ਚਰਸ ਦਾ। ਤੇ ਹੁਣ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ ਤੇ ਸਾਨੂੰ ਖਦਸ਼ਾ ਹੈ ਕਿ ਇਹਨਾਂ ਤੋਂ ਹੋਰ ਵੀ ਬਰਾਮਦਗੀ ਹੋ ਸਕਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੁਖਬਰ ਖਾਸ ਵੱਲੋਂ ਸਾਨੂੰ ਇਤਲਾਹ ਮਿਲੀ ਸੀ ਕਿ ਦੋ ਨਾਮਾਲੂਮ ਵਿਅਕਤੀ ਮੋਟਰਸਾਈਕਲ ਤੇ ਨਸ਼ਾ ਵੇਚ ਰਹੇ ਨੇ, ਜਿਹਦੇ ਉੱਤੇ ਇਹ ਗੁਰਦਾਸਪੁਰ ਸਾਈਡ ਤੋਂ ਕਲਾਨੌਰ ਨੂੰ ਆ ਰਹੇ ਨੇ। ਇਸ ਉਪਰੰਤ ਆਪਾਂ ਅੱਡਾ ਨੜਾ ਵਾਲੀ ਉੱਥੇ ਨਾਕਾ ਲਾਇਆ, ਜਿੱਥੇ ਕਿ ਆਪਾਂ ਇਹਨਾਂ ਨੂੰ ਕਾਬੂ ਕੀਤਾ। ਇਹਨਾਂ ਕੋਲੋਂ 115 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਹਨਾਂ ਦੇ ਨਾਮ ਜੀ ਲਵ ਖੋਖਰ ਪੁੱਤਰ ਬੱਬੀ ਖੋਖਰ, ਇਹ ਸ਼ਿਕਾਰ ਮਾਛੀਆ ਦਾ ਕਲਾਨੌਰ ਦਾ ਰਹਿਣ ਵਾਲਾ ਹੈ। ਇਹਦੇ ਉੱਤੇ ਪਹਿਲਾਂ ਵੀ NDPS ਦਾ ਪਰਚਾ 51/23, ਜਿੱਥੇ ਕਿ 1100 ਟੈਬਲੇਟ ਮਿਲੀ ਸੀ ਸਾਨੂੰ। ਤੇ ਦੂਸਰਾ ਜਿਹੜਾ ਬੰਦਾ ਹੈ ਉਹ ਹਿਮਾਚਲ ਪ੍ਰਦੇਸ਼ ਮੰਡੀ ਦਾ ਹੈ। ਇਹਦਾ ਨਾਮ ਚਤਰ ਸਿੰਘ ਪੁੱਤਰ ਹਰੀ ਸਿੰਘ ਹੈ ਤੇ ਇਹਦੇ ਤੇ ਪਹਿਲਾਂ ਵੀ ਪਰਚਾ ਦਿੱਲੀ 'ਚ 2 ਕਿਲੋ 600 ਗ੍ਰਾਮ ਚਰਸ। ਤੇ ਹੁਣ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ ਤੇ ਸਾਨੂੰ ਖਦਸ਼ਾ ਹੈ ਕਿ ਇਹਨਾਂ ਤੋਂ ਹੋਰ ਵੀ ਬਰਾਮਦਗੀ ਹੋ ਸਕਦੀ ਹੈ ਤੇ ਮੈਂ ਆਪਣੀ ਟੀਮ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਇਹਨਾਂ ਤੇ ਪਰਚਾ ਰਜਿਸਟਰ ਕਰਤਾ ਗਿਆ NDPS act ਦੇ ਅਧੀਨ ਤੇ ਸਾਨੂੰ ਖਦਸ਼ਾ ਹੈ ਕਿ ਇਹਨਾਂ ਕੋਲ ਹੋਰ ਵੀ ਬਰਾਮਦਗੀ ਹੋ ਸਕਦੀ ਹੈ ਤੇ ਆਪਾਂ ਆਪਣੀ ਤਫਤੀਸ਼ ਨੂੰ ਜਾਰੀ ਰੱਖਾਂਗੇ। ਇਹਨਾਂ ਦਾ ਰਿਮਾਂਡ ਲਿਆ ਜਾਏਗਾ। ਇਹਨਾਂ ਦੀਆਂ ਧਾਰਾਵਾਂ 21 20 61 85 NDPS act ਇਹ ਇਹਨਾਂ ਤੇ ਲੱਗੀ ਹੈ। ਮੇਰਾ ਆਮ ਜਨਤਾ ਨੂੰ ਇਹੀ ਅਪੀਲ ਹੈ ਕਿ ਇਸ ਪਾਸੇ ਇਸ ਰਾਹ ਨਾ ਤੁਰੀਏ। ਇਸ ਰਾਹ ਤੇ ਹੋਰ ਕੁਛ ਨਹੀਂ, ਸਿਰਫ ਮੌਤ ਹੀ ਹੈ ਜਾਂ ਫਿਰ ਸਜ਼ਾ। ਤੇ ਜਿਹੜੇ ਵੀ ਆਪਣੇ ਮਾੜੇ ਅਨਸਰ ਨੇ, ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਜਿਹੜੀਆਂ ਜਗ੍ਹਾਵਾਂ ਤੇ ਕਰਦੇ ਨੇ, ਉਹ ਸਾਰੀ ਸਾਡੇ ਨੌਲੇਜ 'ਚ ਨੇ ਤੇ ਆਪਾਂ ਜਲਦ ਹੀ ਉਹਨਾਂ ਤੇ ਕਾਬੂ ਪਾਵਾਂਗੇ। ਦੋ ਨਾਮਾਲੂਮ ਵਿਅਕਤੀ ਮੋਟਰਸਾਈਕਲ ਤੇ ਨਸ਼ਾ ਵੇਚ ਰਹੇ ਨੇ, ਜਿਹਦੇ ਉੱਤੇ ਇਹ ਗੁਰਦਾਸਪੁਰ ਸਾਈਡ ਤੋਂ ਕਲਾਨੌਰ ਨੂੰ ਆ ਰਹੇ ਨੇ। ਇਸ ਉਪਰੰਤ ਆਪਾਂ ਅੱਡਾ ਨੜਾ ਵਾਲੀ ਉੱਥੇ ਨਾਕਾ ਲਾਇਆ ਤੇ ਦੂਸਰਾ ਜਿਹੜਾ ਬੰਦਾ ਹੈ ਉਹ ਹਿਮਾਚਲ ਪ੍ਰਦੇਸ਼ ਮੰਡੀ ਦਾ ਹੈ। ਇਹਦਾ ਨਾਮ ਚਤਰ ਸਿੰਘ ਪੁੱਤਰ ਹਰੀ ਸਿੰਘ ਹੈ ਤੇ ਇਹਦੇ ਤੇ ਪਹਿਲਾਂ ਵੀ ਪਰਚਾ ਦਿੱਲੀ 'ਚ 2 ਕਿਲੋ 600 ਗ੍ਰਾਮ ਚਰਸ ਦਾ। ਤੇ ਹੁਣ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ ਤੇ ਸਾਨੂੰ ਖਦਸ਼ਾ ਹੈ ਕਿ ਇਹਨਾਂ ਤੋਂ ਹੋਰ ਵੀ ਬਰਾਮਦਗੀ ਹੋ ਸਕਦੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੁਖਬਰ ਖਾਸ ਵੱਲੋਂ ਸਾਨੂੰ ਇਤਲਾਹ ਮਿਲੀ ਸੀ ਕਿ ਦੋ ਨਾਮਾਲੂਮ ਵਿਅਕਤੀ ਮੋਟਰਸਾਈਕਲ ਤੇ ਨਸ਼ਾ ਵੇਚ ਰਹੇ ਨੇ, ਜਿਹਦੇ ਉੱਤੇ ਇੱਕ ਗੁਰਦਾਸਪੁਰ ਸਾਈਡ ਤੋਂ ਕਲਾਨੌਰ ਨੂੰ ਆ ਰਹੇ ਨੇ। ਇਸ ਉਪਰੰਤ ਆਪਾਂ ਅੱਡਾ ਨੜਾ ਵਾਲੀ ਉੱਥੇ ਨਾਕਾ ਲਾਇਆ, ਜਿੱਥੇ ਕਿ ਆਪਾਂ ਇਹਨਾਂ ਨੂੰ ਕਾਬੂ ਕੀਤਾ। ਇਹਨਾਂ ਕੋਲੋਂ 115 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਇਹਨਾਂ ਦੇ ਨਾਮ ਜੀ ਲਵ ਖੋਖਰ ਪੁੱਤਰ ਬੱਬੀ ਖੋਖਰ, ਇਹ ਸ਼ਿਕਾਰ ਮਾਛੀਆ ਦਾ ਕਲਾਨੌਰ ਦਾ ਰਹਿਣ ਵਾਲਾ ਹੈ। ਇਹਦੇ ਉੱਤੇ ਪਹਿਲਾਂ ਵੀ NDPS ਦਾ ਪਰਚਾ 51/23, ਜਿੱਥੇ ਕਿ 1100 ਟੈਬਲੇਟ ਮਿਲੀ ਸੀ ਸਾਨੂੰ। ਤੇ ਦੂਸਰਾ ਜਿਹੜਾ ਬੰਦਾ ਉਹ ਹਿਮਾਚਲ ਪ੍ਰਦੇਸ਼ ਮੰਡੀ ਦਾ ਹੈ। ਇਹਦਾ ਨਾਮ ਚਤਰ ਸਿੰਘ ਪੁੱਤਰ ਹਰੀ ਸਿੰਘ ਹੈ ਤੇ ਇਹਦੇ ਤੇ ਪਹਿਲਾਂ ਵੀ ਪਰਚਾ ਦਿੱਲੀ 'ਚ 2 ਕਿਲੋ 600 ਗ੍ਰਾਮ ਚਰਸ। ਤੇ ਹੁਣ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਸਾਡੀ ਤੇ ਸਾਨੂੰ ਖਦਸ਼ਾ ਹੈ ਕਿ ਇਹਨਾਂ ਤੋਂ ਹੋਰ ਵੀ ਬਰਾਮਦਗੀ ਹੋ ਸਕਦੀ ਹੈ ਤੇ ਮੈਂ ਆਪਣੀ ਟੀਮ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਇਹਨਾਂ ਤੇ ਪਰਚਾ ਰਜਿਸਟਰ ਕਰਤਾ ਗਿਆ NDPS act ਦੇ ਅਧੀਨ ਤੇ ਸਾਨੂੰ ਖਦਸ਼ਾ ਹੈ ਕਿ ਇਹਨਾਂ ਕੋਲ ਹੋਰ ਵੀ ਬਰਾਮਦਗੀ ਹੋ ਸਕਦੀ ਤੇ ਆਪਾਂ ਆਪਣੀ ਤਫਤੀਸ਼ ਨੂੰ ਜਾਰੀ ਰੱਖਾਂਗੇ। ਇਹਨਾਂ ਦਾ ਰਿਮਾਂਡ ਲਿਆ ਜਾਏਗਾ। ਇਹਨਾਂ ਦੀਆਂ ਧਾਰਾਵਾਂ 21 20 61 85 NDPS act ਇਹ ਇਹਨਾਂ ਤੇ ਲੱਗੀ ਹੈ। ਮੇਰਾ ਆਮ ਜਨਤਾ ਨੂੰ ਇਹੀ ਅਪੀਲ ਹੈ ਕਿ ਇਸ ਪਾਸੇ ਇਸ ਰਾਹ ਨਾ ਤੁਰੀਏ। ਇਸ ਰਾਹ ਤੇ ਹੋਰ ਕੁਛ ਨਹੀਂ, ਸਿਰਫ ਮੌਤ ਹੀ ਹੈ ਜਾਂ ਫਿਰ ਸਜ਼ਾ। ਤੇ ਜਿਹੜੇ ਵੀ ਆਪਣੇ ਮਾੜੇ ਅਨਸਰ ਨੇ, ਜਿਹੜੇ ਨਸ਼ੇ ਦਾ ਕੰਮ ਕਰਦੇ ਨੇ, ਜਿਹੜੀਆਂ ਜਗ੍ਹਾਵਾਂ ਤੇ ਕਰਦੇ ਨੇ, ਉਹ ਸਾਰੀ ਸਾਡੇ ਨੌਲੇਜ 'ਚ ਨੇ ਤੇ ਆਪਾਂ ਜਲਦ ਹੀ ਉਹਨਾਂ ਤੇ ਕਾਬੂ ਪਾਵਾਂਗੇ।